ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਾਂ ਨੇ ਇੱਕ ਬੱਚੇ ਦਾ ਬਹੁਤ ਸੋਹਣਾ ਸੂਟ, ਜਾਗੋ ਵਾਲੀ ਡਰੈਸ ਰੈਡੀ ਕੀਤੀ ਹੈ ਹਨਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਵੀ ਆਪਾਂ ਕਿੱਦਾਂ ਕਿੱਦਾਂ ਪਲੇਨ ਸੂਟ ਤੇ ਲੈਸ ਨਾਲ ਕਿੱਦਾਂ ਡਿਜ਼ਾਈਨ ਕਰ ਸਕਦੇ ਹਾਂ, ਜੇ ਵਰਕ ਕਰਵਾਉਣਾ ਤਾਂ ਕਿੱਦਾਂ ਕਰ ਸਕਦੇ ਹਾਂ। ਤੇ ਆਜੋ ਤੁਹਾਨੂੰ ਦਿਖਾਉਣੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੀ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon Dhuri ਦੇ ਵਿੱਚ ਹੈ ਜੀ ਆਪਣਾ, ਬਰਨਾਲਾ ਰੋਡ ਦੇ ਉੱਪਰ ਜੀ, ਕੱਕੜਵਾਲ ਚੌਂਕ ਦੇ ਵਿੱਚ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ ਹੈ ਆਪਣੀ ਗਲੀ ਦੇ ਬਿਲਕੁਲ ਸਾਹਮਣੇ। ਉਹਦੇ ਜਿਹੜਾ ਸਾਹਮਣੇ ਗਲੀ ਹੈ ਉਹਦੇ ਵਿੱਚ ਆਪਣਾ ਬੁਟੀਕ ਹੈਗਾ। ਤੁਸੀਂ ਸਾਡੇ ਤੋਂ ਜਿਹੋ ਜਿਹੇ ਮਰਜ਼ੀ ਸੂਟ ਤਿਆਰ ਕਰਵਾ ਸਕਦੇ ਹੋ। ਤੁਸੀਂ ਹੈਂਡ ਵਰਕ ਕਰਵਾਉਣੇ ਆ, ਥਰੈਡ ਵਰਕ ਕਰਾਉਣੇ ਆ, ਜਾਂ ਤੁਸੀਂ ਨੀਡਲ ਵਰਕ ਕਰਵਾਉਣੇ ਆ, ਹਨਾ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਹਾਂ। ਹਰ ਇੱਕ ਤਰ੍ਹਾਂ ਦੀ ਸਿਲਾਈ ਆਪਾਂ ਸਿਖਾਉਂਦੇ ਹਾਂ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਬੱਚਿਆਂ ਨੂੰ ਕੰਮ ਸਿਖਾਇਆ ਜਾਂਦਾ ਜੀ ਸਾਡੇ ਕੋਲੇ, ਕਿਉਂਕਿ ਬਹੁਤ ਸਾਰੇ ਬੱਚੇ ਆਪਣੇ ਕੋਲੇ ਕੰਮ ਸਿੱਖ ਰਹੇ ਨੇ ਤੇ ਕਾਫੀ ਸਟੂਡੈਂਟ ਆਪਣੇ ਹਨਾ ਤੇ ਕੰਮ ਸਿੱਖ ਕੇ ਜਾ ਚੁੱਕੇ ਨੇਗੇ ਤੇ ਬਹੁਤ ਸੋਹਣਾ ਕੰਮ ਸਿੱਖ ਕੇ ਗਏ ਆ, ਕਿਉਂਕਿ ਸਾਡੇ ਕੋਲੇ ਕਰਕੇ ਦਿਖਾਉਂਦੇ ਆ, ਸਾਨੂੰ ਸਾਰਾ ਪਤਾ ਹੀ ਲੱਗਦਾ ਜਾਂ ਜਦੋਂ ਹਨਾ ਉਹਨਾਂ ਦੇ ਕੋਈ ਮੈਸੇਜ ਵਗੈਰਾ ਆਉਂਦੇ ਆ ਵੀ ਅੱਜ ਆਹ ਬਣਾਇਆ ਸੀ, ਆਹ ਬਣਾਇਆ। ਤੇ ਕਾਫੀ ਵਾਰੀ ਮੈਂ ਆਪਦੇ ਸਟੂਡੈਂਟਾਂ ਦਾ ਕੰਮ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਹੋਇਆ ਤੇ ਵੀ ਕਿੱਦਾਂ ਦਾ ਸਾਡੇ ਸਟੂਡੈਂਟ ਕੰਮ ਕਰਦੇ ਆ। ਤੇ ਮੈਂ ਹੋਰ ਵੀ ਸੂਟ ਦਿਖਾਵਾਂਗੀ, ਸਾਡੇ ਸਟੂਡੈਂਟ ਜਿਹੜੇ ਹੈਗੇ ਡਿਜ਼ਾਈਨਰ ਸੂਟ ਬਣਾ ਰਹੇ ਨੇ ਹਨਾ। ਜਿੱਦਾਂ ਬੇਸਿਕ ਕੋਰਸ ਕੀਤਾ ਸੀਗਾ ਬੱਚੇ ਨੇ ਪਹਿਲਾਂ, ਹੁਣ ਐਡਵਾਂਸ ਕੋਰਸ ਕਰ ਰਹੇ ਆ, ਉਹਨਾਂ ਨੇ ਕਾਫੀ ਡਿਜ਼ਾਈਨ ਕੀਤੇ ਆ ਸੂਟ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਹੁਣ ਤੁਸੀਂ ਸਾਡੀ ਸਿਲਾਈ ਚੈੱਕ ਕਰੋ ਜੀ। ਇਹ ਆਪਾਂ 12-13 ਸਾਲ ਦੇ ਬੱਚੇ ਦੀ ਡਰੈਸ ਰੈਡੀ ਕੀਤੀ ਹੈ। ਬਲੈਕ ਕਲਰ ਦੀ ਜਿਹੜਾ ਹੈਗਾ ਸਲਵਾਰ ਸੂਟ ਬਣਾਇਆ, ਪੰਜਾਬੀ ਸੂਟ ਆ। ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਗਲੇ ਤੇ ਗੋਟਾ ਪੱਤੀ ਲਾ ਕੇ ਇਹ ਵਾਲੇ ਬਟਨਾਂ ਦੀ ਤਰ੍ਹਾਂ ਥੋੜ੍ਹਾ ਜਿਹਾ ਤਿੰਨ ਇਹ ਲਾਤੇ ਲੈਸੀ ਜੀ ਦੇ ਵਿੱਚੋਂ ਕੱਟ ਕੇ। ਆ ਦੇਖੋ, ਬਾਹਾਂ ਤੇ ਵੀ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ ਤੇ ਘੇਰੇ ਤੇ ਵੀ ਲਾਈ ਹੈ। ਘੇਰੇ ਤੇ ਥੋੜ੍ਹਾ ਜਿਹਾ ਆਪਾਂ ਨੇ ਇਹ ਵਾਲੀ ਲਾਈ ਹੈ ਲਮਕਣ ਵਾਲੀ, ਕਿਉਂਕਿ ਪਹਿਲਾਂ ਉਹ ਕਹਿੰਦੇ ਸੀਗੇ ਕਿ ਬੱਚੇ ਦੇ ਵਰਕ ਕਰਵਾਉਣਾ ਆ, ਹੈਂਡ ਵਰਕ ਕਰਵਾਉਣਾ ਆ। ਫਿਰ ਜਿਹੜਾ ਹੈਗਾ ਕਿਉਂਕਿ ਬੱਚਿਆਂ ਦੇ ਸੂਟ ਜਿਵੇਂ ਆਪਾਂ ਕਹਿ ਲਈਏ 6 ਮਹੀਨੇ 7 ਮਹੀਨੇ ਮਸਾਂ ਪੈਂਦੇ ਆ ਜੀ, ਫਿਰ ਜਦੋਂ ਬੱਚੇ ਵੱਧ ਜਾਂਦੇ ਆ ਹਨਾ, ਇੰਨਾ ਮਹਿੰਗਾ ਕਰਵਾ ਕੇ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਫਿਰ ਕੁਛ ਵਰਕ ਨੂੰ ਜਿਹੜਾ ਹੈਗਾ ਟਾਈਮ ਲੱਗਦਾ ਸੀਗਾ, ਕਿਉਂਕਿ ਹੈਂਡ ਵਰਕ ਨੂੰ ਟਾਈਮ ਲੱਗਦਾ ਹੈ ਹਨਾ। ਕਾਰੀਗਰਾਂ ਕੋਲੇ ਵੈਡਿੰਗ ਸੀਜ਼ਨ ਚੱਲਣ ਕਰਕੇ ਬਹੁਤ ਜ਼ਿਆਦਾ ਰਸ਼ ਹੈਗਾ ਆ, ਤੇ ਉਹਦੇ ਕਰਕੇ ਆਪਾਂ ਨੇ ਲੈਸ ਨਾਲ ਹੀ ਉਹਨਾਂ ਦਾ ਬੜਾ ਸੋਹਣਾ ਡਿਜ਼ਾਈਨ ਤਿਆਰ ਕਰਤਾ। ਦੇਖੋ, ਆਪਾਂ ਨੇ ਬਾਟਮ ਤੇ ਵੀ ਵਰਕ ਕੀਤਾ ਆ। ਬੱਚੇ ਦਾ ਬਹੁਤ ਸੋਹਣੀ ਡਰੈਸ ਬਣ ਕੇ ਤਿਆਰ ਹੋਈ ਹੈ।
ਆ ਦੇਖੋ, ਉੱਪਰ ਜਿੱਦਾਂ ਆਪਾਂ ਨੇ ਲਾਸਟਿਕ ਪਾਤੀ, ਲਾਸਟਿਕ ਪਾਈ ਹੈ ਬੱਚੇ ਦੇ, ਪਾਕਿਸਤਾਨੀ ਸਲਵਾਰ ਰੱਖੀ ਹੈ, ਕਿਉਂਕਿ ਇਹ ਫੁੱਲ ਲਾਈਨਿੰਗ ਸੂਟ ਹੈ ਜੀ। ਬੱਚੇ ਜਿੱਦਾਂ ਹਨਾ ਪੈਂਟਾਂ ਲੋਅਰਾਂ ਦੇ ਵਿੱਚ ਗਿੱਝੇ ਹੁੰਦੇ ਆ, ਸਲਵਾਰ ਪਾਉਣੀ ਥੋੜ੍ਹੀ ਔਖੀ ਵੀ ਹੁੰਦੀ ਹੈ। ਗਲੇ ਤੇ ਆਪਾਂ ਇਸ ਤਰ੍ਹਾਂ ਕਰਤਾ। ਇੱਕ ਆਪਣਾ ਉਹਨਾਂ ਦਾ ਦੁਪੱਟਾ ਵੀ ਬਹੁਤ ਸੋਹਣਾ ਤਿਆਰ ਕਰਿਆ, ਪਿਓਰ ਚਨੂਨ ਦੇ ਵਿੱਚ ਦੁਪੱਟਾ ਤਿਆਰ ਕੀਤਾ। ਦੇਖੋ, ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਜਿੱਦਾਂ ਹਲਕੀ ਜਿਹੀ ਲੈਸ ਲਾ ਕੇ ਹਨਾ, ਗੋਟਾ ਪੱਤੀ ਨਾਲ ਆਪਾਂ ਡਿਜ਼ਾਈਨ ਕਰਿਆ ਦੁਪੱਟਾ ਵੀ, ਕਿਉਂਕਿ ਦੁਪੱਟਾ ਸਾਈਡ ਤੋਂ ਮੈਂ ਕਟਿੰਗ ਕਰਿਆ ਜੀ। ਇਹਦਾ ਪਣਾ ਜਿਹੜਾ ਹੈਗਾ ਦੁਪੱਟੇ ਦਾ ਬਹੁਤ ਜ਼ਿਆਦਾ ਚੌੜਾ ਚੌੜਾ ਸੀਗਾ। ਆਪਣੇ ਕੋਲੇ ਚਨੂਨ ਦੇ ਦੁਪੱਟੇ ਜਿਹੜੇ ਆਏ ਹੋਏ ਸੀਗੇ, ਅਸੀਂ ਨੇ ਡਾਈ ਕਰਕੇ ਇਹ ਕਲਰ ਨਾਲ ਲਾਇਆ। ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਕਲਰ ਇਹ ਸੂਟ ਦੇ ਨਾਲ, ਬਲੈਕ ਦੇ ਨਾਲ। ਫਿਰ ਆਪਾਂ ਨੇ ਇੱਦਾਂ ਲੈਸ ਲਾ ਕੇ ਤਿਆਰ ਕਰਤਾ। ਤੇ ਇੱਕ ਸੂਟ ਹੋਰ ਹੈਗਾ, ਹੈਂਡ ਵਰਕ ਹੈ, ਫੁੱਲ ਹੈਂਡ ਵਰਕ, ਤੇ ਪੂਰੇ ਦੇ ਵਿੱਚ ਆਪਾਂ ਨੇ ਇਹਦੇ ਵਿੱਚ ਟਾਫਟਾ ਲਾਇਆ ਜੀ, ਕਿਉਂਕਿ ਇਹ ਫੁੱਲ ਹੈਂਡ ਵਰਕ ਸੂਟ ਸੀਗਾ, ਇਹਦੇ ਵਿੱਚ ਆਪਾਂ ਸਾਰੇ ਦੇ ਵਿੱਚ ਟਾਫਟਾ ਲਾਤਾ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਇਹ ਸੂਟ ਆਪਣੇ ਕੋਲ ਹੀ ਇਹ ਸੂਟ ਸੇਲ ਹੋਇਆ ਹੋਇਆ ਜੀ। ਦੇਖੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਵੀ ਸ਼ੇਅਰ ਕੀਤੀਆਂ ਸੀਗੀਆਂ, ਕਾਫੀ ਆਪਣੇ ਕੋਲੇ ਇਹ ਵਾਲੇ ਸੂਟ ਆਏ ਸੀਗੇ ਹਨਾ, ਜਿੱਦਾਂ ਆਪਾਂ ਕਹਿ ਲਈਏ ਬ੍ਰਾਈਡਲ ਸੂਟ। ਇਹ ਸੂਟ ਦੇ ਵਿੱਚ ਫੁੱਲ ਦੇ ਵਿੱਚ ਆਪਣਾ ਟਾਫਟਾ ਲੱਗਿਆ ਹੈ। ਬਾਕੀ ਅਸੀਂ ਦੇਖੋ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਸਾਡੀ ਸਟਿਚਿੰਗ ਦੀ। ਤੇ ਇਹ ਵਾਲਾ ਸੂਟ ਆਪਾਂ ਨੇ ਜਿਹੜਾ ਬਾਕੀ ਸਿੰਪਲ ਰੱਖਿਆ ਜੀ, ਕਿਉਂਕਿ ਸਾਰੇ ਦੇ ਉੱਪਰ ਵਰਕ ਸੀਗਾ। ਦੇਖੋ, ਨੇੜਿਓਂ ਕਰਕੇ ਦਿਖਾਉਣੀ ਹੈ ਮੈਂ ਤੁਹਾਨੂੰ। ਸਾਰਾ ਜਿਹੜਾ ਹੈਗਾ ਹੈਂਡ ਵਰਕ ਦਾ ਕੰਮ ਹੈ ਇਹਦੇ ਉੱਪਰ, ਜਰੀ ਵਰਕ ਦਾ ਤੇ ਹੈਂਡ ਵਰਕ ਦਾ। ਨੀਚੇ ਦੇਖੋ ਪੱਟੀ ਲਾ ਕੇ ਵਰਕ ਕੀਤਾ ਗਿਆ, ਪੱਟੀ ਲਾ ਕੇ। ਐਦਾਂ ਹੀ ਜਿਹੜਾ ਹੈਗਾ ਹੈਵੀ ਦੁਪੱਟਾ ਸੀਗਾ ਇਹਦੇ ਨਾਲ, ਦੁਪੱਟਾ ਉਹ ਲੈ ਗਏ ਸੀਗੇ। ਤੇ ਉੱਦਾਂ ਹੀ ਸਲੀਵਸ ਤੇ ਵਰਕ ਹੈਗਾ ਆ। ਜਿਹੜੀ ਬਾਟਮ ਆਪਾਂ ਨੇ ਸਿੰਪਲ ਰੱਖੀ ਹੈ ਜੀ, ਬਾਟਮ ਸਿੰਪਲ ਰੱਖੀ ਹੈ। ਬਾਕੀ ਜਿਹੜਾ ਹੈਗਾ ਸਾਰੇ ਦੇ ਵਿੱਚ ਟਾਫਟਾ ਲੱਗਿਆ, ਫੁੱਲ ਦੇ ਵਿੱਚ ਆਪਾਂ ਨੇ ਟਾਫਟਾ ਲਗਾਇਆ ਹੋਇਆ। ਤੇ ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਜੀ, ਇਹ ਦੇਖੋ, ਇਹ ਵਾਲਾ ਸੂਟ ਰੈਡੀ ਕੀਤਾ। ਇਹ ਵੀ ਆਪਾਂ ਨੇ ਸਿੰਪਲ ਰੱਖਿਆ ਹੋਇਆ, ਪੈਂਟ ਪਲਾਜੋ ਨਾਲ ਰੈਡੀ ਕੀਤਾ ਆ। ਇਹਦਾ ਦੁਪੱਟਾ ਵੀ ਆਪਾਂ ਨੇ ਨਾਲ ਹੀ ਤਿਆਰ ਕਰਵਾਇਆ ਹੋਇਆ। ਦੇਖੋ, ਆਪਾਂ ਨੇ ਜਿੱਦਾਂ ਹਨਾ ਉਹਨਾਂ ਦੇ ਫੋਟੋ ਵਾਲਾ ਪੀਸ ਸੀਗਾ ਤੇ ਫੋਟੋ ਭੇਜੀ ਸੀਗੀ, ਔਰਗੰਜਾ ਦਾ ਦੁਪੱਟਾ ਤਿਆਰ ਕੀਤਾ ਹੋਇਆ। ਜਿੱਦਾਂ ਪਿਓਰ ਦਾ ਆਪਾਂ ਪਿਓਰ ਸਿਲਕ ਕਰੇਪ ਕਹਿ ਦਈਏ, ਉਹਦਾ ਜਿਹੜਾ ਹੈਗਾ ਸੂਟ ਹੈਗਾ ਆ। ਫਿਰ ਆਪਾਂ ਜਦੋਂ ਉਹਨਾਂ ਦੇ ਭੈਣ ਦੇ ਬਾਹਰ ਦੇ ਆਰਡਰ ਹੈਗੇ ਆ, ਇਹ ਆਪਣੇ ਕੋਲੇ USA ਤੋਂ ਨੇਗੇ। ਜਦੋਂ ਸਾਰੇ ਸੂਟ ਉਹਨਾਂ ਦੇ ਤਿਆਰ ਹੋ ਗਏ ਸਾਰੇ, ਮੈਂ ਤੁਹਾਨੂੰ ਚੈੱਕ ਕਰਵਾਵਾਂਗੀ। ਉਹਨਾਂ ਦੇ ਕੁਛ ਸੂਟ ਹਜੇ ਵਰਕ ਹੋਣ ਲਈ ਗਏ ਹੋਏ ਆ। ਚਲੋ ਜੀ, ਆਪਾਂ ਇੱਕ ਵਾਰੀ ਤੁਹਾਨੂੰ ਆਪਣਾ ਐਡਰੈਸ ਫਿਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Kakkarwal ਚੌਂਕ ਦੇ ਵਿੱਚ ਹੈ ਜੀ, ਬਰਨਾਲਾ ਰੋਡ ਦੇ ਉੱਪਰ। ਤੁਸੀਂ ਜਿਹੜਾ ਹੈਗਾ ਕਾਲ ਵਗੈਰਾ ਕਰਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਬਾਕੀ ਸਿਲਾਈ ਦੀ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਕੋਈ ਕਲਾਸਾਂ ਲਾਉਣਾ ਚਾਹੁੰਦਾ ਹੈ, ਕੋਈ ਬੇਸਿਕ ਕੋਰਸ ਕਰਨਾ ਚਾਹੁੰਦਾ ਜਾਂ ਐਡਵਾਂਸ ਕੋਰਸ ਕਰਨਾ ਚਾਹੁੰਦਾ ਹੈ, ਜਾਂ ਕਿਸੇ ਵੀ ਤਰ੍ਹਾਂ ਦੇ ਤੁਸੀਂ ਸਿਲਾਈ ਦੇ ਰਿਲੇਟਡ ਹੈ ਨਾ ਸਰਟੀਫਿਕੇਟ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਜਿਹੜਾ ਹੈਗਾ ਆਪਾਂ ਸਾਰਾ ਕੁਝ ਪ੍ਰੋਵਾਈਡ ਕਰਾਉਂਦੇ ਹਾਂ ਜੀ।
ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼। ਲਓ ਜੀ, ਇਹ ਸੂਟ ਆਪਣਾ ਜਾਣ ਲੱਗਿਆ ਸੀਗਾ, ਆਪਾਂ ਨੇ ਸੂਟ ਰੈਡੀ ਕਰਿਆ। ਦੇਖੋ, ਇਹ ਤੁਸੀਂ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ। ਦੇਖੋ, ਵਰਕ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਘੇਰੇ ਤੇ ਵਰਕ ਹੋਇਆ ਹੋਇਆ, ਜਿਹੜਾ ਕਾਰਨਰ ਤੇ ਜਿਹੜਾ ਹੈਗਾ ਵਰਕ ਹੋਇਆ ਹੋਇਆ ਇੱਕ ਕਾਰਨਰ ਤੇ ਸਾਰੇ ਜਿਹੜੇ ਹੈਗਾ। ਦੇਖੋ, ਆਪਾਂ ਨੇ ਪਾਈਪਿੰਗ, ਲੈਸ ਦੀ ਪਾਈਪਿੰਗ ਕੱਢੀ ਹੈ। ਇਹ ਜਿਹੜਾ ਹੈਗਾ ਪਸ਼ਮੀਨੇ ਦਾ ਸੂਟ ਹੈਗਾ ਜੀ, ਗਰਮ ਸੂਟ ਹੈਗਾ, ਕੋਈ ਲਾਈਨਿੰਗ ਨਹੀਂ ਹੈਗੀ ਇਹਦੇ ਵਿੱਚ, ਵਿਦਆਊਟ ਲਾਈਨਿੰਗ ਜਿਹੜਾ ਹੈਗਾ ਸੂਟ ਬਣਿਆ ਹੋਇਆ। ਤੇ ਘੇਰਾ ਪਲੱਸ ਸਲੀਵਸ ਤੇ ਵਰਕ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਬਾਂਹ ਤੇ ਬਣਿਆ ਹੋਇਆ। ਇਹ ਤੁਸੀਂ ਸੇਮ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਵਾਲਾ ਬੂਟਾ ਜਿਹੜਾ ਹੈਗਾ ਬਾਂਹ ਤੇ ਬਣਿਆ ਹੋਇਆ, ਇਹ ਵਾਲਾ ਤੁਸੀਂ ਇਹ ਬਾਟਮ ਤੇ ਵੀ ਕਰਵਾ ਸਕਦੇ ਹੋ। ਗਲੇ ਤੇ ਦੇਖੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਲੈਸ ਦੀ ਪਾਈਪਿੰਗ ਕੱਢੀ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਗਲਾ ਬਣਿਆ। ਸਿੰਪਲ, ਬਿਲਕੁਲ ਸਿੰਪਲ ਇਹਨਾਂ ਦੀ ਸਲਵਾਰ ਰੱਖੀ ਹੈ, ਸਟ੍ਰੇਟ ਸਲਵਾਰ ਹੈ ਜੀ। ਦੁਪੱਟਾ ਜਿਹੜਾ ਹੈਗਾ ਟਾਈ ਐਂਡ ਡਾਈ ਦਾ ਦੁਪੱਟਾ, ਦੇਖੋ ਕਮਲ ਚਨੂਨ ਦਾ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਬਣਿਆ ਹੋਇਆ। ਦੁਪੱਟੇ ਤੇ ਵੀ ਆਪਾਂ ਜਿਹੜੀ ਹੈਗੀ ਲੈਸ ਲਗਾਈ ਹੈ, ਪਾਈਪਿੰਗ ਦੀ ਤਰ੍ਹਾਂ ਕੱਢੀ ਹੈ ਲੈਸ, ਜਿਹੜੀ ਆਪਾਂ ਨੇ ਸੂਟ ਤੇ ਕੱਢੀ ਹੈ ਸੇਮ ਆਪਾਂ ਨੇ ਜਿਹੜੀ ਹੈਗੀ ਦੇਖੋ ਗੁੰਮ ਕਰਕੇ ਕੱਢੀ ਹੋਈ ਹੈ ਆਪਣੀ, ਇਸ ਤਰ੍ਹਾਂ ਕਰਕੇ। ਬਹੁਤ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਬੁਟੀਕ ਦਾ ਕੰਮ ਹੈਗਾ ਜੀ।